ਪੈ ਗਿਆ ਜਦੋਂ ਇੱਕ ਵਿਅਕਤੀ ਕਾਰ ਦੇ ਵਿੱਚ ਸਵਾਰ ਹੋ ਕੇ ਪੈਟਰੋਲ ਪਵਾਉਣ ਆਉਂਦਾ ਹੈ। 1500 ਦਾ ਪੈਟਰੋਲ ਪਵਾਇਆ ਜਾਂਦਾ ਹੈ, ਪਰ ਬਿਨਾਂ ਪੈਸੇ ਦਿੱਤਿਆਂ ਮੌਕੇ ਤੇ ਰਫੂ ਚੱਕਰ ਹੋ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਕਿ ਕਿਸ ਤਰੀਕੇ ਦੇ ਨਾਲ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਨਵਾਂ ਸ਼ਹਿਰ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਮੈਨੇਜਰ ਦੇ ਵੱਲੋਂ ਦੱਸਿਆ ਗਿਆ ਕਿ ਬੀਤੇ ਦੇਰ ਸ਼ਾਮ ਨੂੰ ਇੱਕ ਵਰਨਾ ਕਾਰ ਦੇ ਵਿੱਚ ਸਵਾਰ ਤਿੰਨ ਵਿਅਕਤੀ ਆਉਂਦੇ ਨੇ ਤੇ ਕਾਰ ਚਾਲਕ ਨੇ ਕਾਰ ਦੇ ਵਿੱਚ 1500 ਰੁਪਏ ਦਾ ਪੈਟਰੋਲ ਪਵਾਉਣ ਦੇ ਲਈ ਕਿਹਾ, ਤਾਂ ਕਰਿੰਦੇ ਨੇ ਜਿਉਂ ਹੀ ਤੇਲ ਪਾਇਆ ਤਾਂ ਅੱਖ ਝਪਕਦਿਆਂ ਹੀ ਕਾਰ ਚਾਲਕ ਪੈਸੇ ਬਿਨਾਂ ਦਿੱਤਿਆਂ ਕਾਰ ਲੈ ਕੇ ਮੌਕੇ ਤੋਂ ਰਫੂ ਚੱਕਰ ਹੋ ਗਿਆ। ਇਹਨਾਂ ਨੇ ਦੱਸਿਆ ਕਿ ਪੰਪ ਦੇ ਕਰਿੰਦਿਆਂ ਨੇ ਹਾਲਾਂਕਿ ਕਾਰ ਸਵਾਰ ਦਾ ਪਿੱਛਾ ਵੀ ਕੀਤਾ, ਪਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਸੀਸੀਟੀਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ ਤੇ ਇਹਨਾਂ ਲੋਕਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਪਹਿਲਾਂ ਵੀ ਅਜਿਹੀਆਂ ਬਹੁਤ ਵਾਰ ਖਬਰਾਂ ਆ ਚੁੱਕੀਆਂ ਨੇ ਕਿ ਕਿਸ ਤਰੀਕੇ ਦੇ ਨਾਲ petrol pump ਵਾਲਿਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਤੇ ਇਸੇ ਦੇ ਦੌਰਾਨ ਤਿੰਨ ਵਿਅਕਤੀ ਕਾਰ ਦੇ ਵਿੱਚ ਸਵਾਰ ਹੋ ਕੇ ਆਏ, ਜਿਨ੍ਹਾਂ ਨੇ ਪਹਿਲਾਂ 1500 ਦਾ ਪੈਟਰੋਲ ਪਵਾਇਆ, ਪਰ ਬਿਨਾਂ ਪੈਸੇ ਦਿੱਤਿਆਂ ਹੀ ਮੌਕੇ ਤੋਂ ਰਫੂ ਚੱਕਰ ਹੋ ਗਏ। ਸੀਸੀਟੀਵੀ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਕਿਵੇਂ ਇਸ ਸਾਰੀ ਘਟਨਾ ਨੂੰ ਅੰਜਾਮ।
ਰੋਸ਼ਨ ਲਾਲ।
ਸਰ, ਇਹ ਜਿਹੜੀ ਤੁਹਾਡੇ ਨਾਲ ਕੱਲ੍ਹ ਇੱਕ ਤੇਲ ਪਾਉਣ ਦੀ ਵਾਰਦਾਤ ਹੋਈ, ਉਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਪਰਸੋਂ ਗੱਡੀ ਆਈ ਸੀਗੀ ਸ਼ਾਮੀ 4, 4:15 ਵਜੇ।
ਅੱਛਾ ਜੀ।
ਵਰਨਾ ਗੱਡੀ ਹੈ, ਗੱਡੀ ਦਾ ਨੰਬਰ ਹੈ PB 02 BG 3323।
ਅੱਛਾ ਜੀ।
ਅਤੇ 1500 ਦਾ ਤੇਲ ਪਾਇਆ ਸੀ ਉਹਨਾਂ ਨੇ। ਤੇਲ ਪਾ ਕੇ ਪੇਮੈਂਟ ਕਰੀ ਨਹੀਂ, ਪੇਮੈਂਟ ਦਿੱਤੇ ਬਿਨਾਂ ਭੱਜ ਗਏ ਜੀ ਲੈ ਕੇ।
ਅੱਛਾ, ਤੁਸੀਂ ਇਹਦੇ ਬਾਰੇ ਕੋਈ ਥਾਣਾ ਕਾਠਗੜ੍ਹ 'ਚ ਵੀ ਸ਼ਿਕਾਇਤ ਵਗੈਰਾ ਦਿੱਤੀ?
ਜੀ, ਉੱਥੇ ਦਰਖਾਸਤ ਦਿੱਤੀ ਗਈ ਉਹਨਾਂ ਦੇ ਖਿਲਾਫ, ਜੋ ਕਿ ਕਾਰਵਾਈ ਕੀਤੀ ਜਾਵੇ ਉਹਨਾਂ ਖਿਲਾਫ।
ਅੱਛਾ ਜੀ। ਇਹ ਆਪਣਾ ਪੰਪ ਕਿਹੜੀ ਕੰਪਨੀ ਦਾ ਅਤੇ ਕਿੱਥੇ ਪੈਂਦਾ ਜੀ?
ਇਹ ਨਿਆਰਾ ਪੰਪ ਆ ਜੀ, ਕਾਠਗੜ੍ਹ।
ਅੱਛਾ ਜੀ।
ਬਲਾਚੌਰ, ਡਿਸਟ੍ਰਿਕਟ ਨਵਾਂਸ਼ਹਿਰ 'ਚ ਪੈਂਦਾ ਜੀ।
ਅੱਛਾ ਜੀ, ਹਾਈਵੇ 'ਤੇ ਜੀ?
ਹਾਈਵੇ 'ਤੇ, ਮੇਨ ਹਾਈਵੇ 'ਤੇ, ਜਲੰਧਰ ਤੋਂ ਚੰਡੀਗੜ੍ਹ।
ਠੀਕ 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 ਹੈ, thank you sir.